ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ? ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ? ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ। ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ।
ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ। ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜ੍ਹੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜ੍ਹੀ ਹੈ, ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲ੍ਹਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ। ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜ੍ਹੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜ੍ਹੀ ਹੈ, ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲ੍ਹਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ। ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜ੍ਹੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜ੍ਹੀ ਹੈ, ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲ੍ਹਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ।
ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ। ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲ੍ਹਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ। ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ। ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ। ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜ੍ਹੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜ੍ਹੀ ਹੈ, ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ। ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲ੍ਹਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ ਜ਼ਮਾਨਾ ਆ ਚੁੱਕਿਆ ਕਿ ਪੁਲਿਸ ਆ ਕੇ ਵੀ ਕੁਝ ਨਹੀਂ ਕਰ ਰਹੀ। ਤਾਂ ਹੁਣ ਸਵਾਲ ਤਾਂ ਖੜ੍ਹੇ ਹੁੰਦੇ ਹੀ ਨੇ ਪੁਲਿਸ ਦੀ ਕਾਰਵਾਈ ਤੇ। ਤਾਂ ਇੱਥੇ ਪੁਲਿਸ ਦਾ ਬਿਆਨ ਜ਼ਰੂਰ ਹੈ ਕਿ ਉਹ ਕਾਰਵਾਈ ਕਰਨਗੇ, ਪਰ ਉਹਨਾਂ ਤੇ ਇਹ ਸਵਾਲ ਉਲਟਾ ਜ਼ਰੂਰ ਹੈ ਕਿ ਉਹਨਾਂ ਨੇ ਜਾ ਕੇ ਕਾਰਵਾਈ ਫਿਰ ਕਿਉਂ ਨਹੀਂ ਕੀਤੀ, ਕਿਉਂ ਨੌਜਵਾਨਾਂ ਨੂੰ ਨਹੀਂ ਛੁਡਾਇਆ।
ਆਏ ਦਿਨ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਗੁੰਡਾਗਰਦੀ ਦੀਆਂ ਘਟਨਾਵਾਂ ਆਪ ਮੁਹਾਰੇ ਗਵਾਹੀ ਦਿੰਦੀਆਂ ਨੇ law and order the situation collapse ਹੋਣ ਦੀਆਂ। ਹਾਲਾਂਕਿ ਵਿਰੋਧੀ ਤੰਜ ਜ਼ਰੂਰ ਕੱਸਦੇ ਨੇ, ਪਰ ਉਸ ਨੂੰ ਅਮਲੀ ਜਾਮਾ ਉਦੋਂ ਪਹਿਨਾਇਆ ਜਾਂਦਾ ਹੈ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਜੋ ਜਲੰਧਰ ਦੀ ਮਾਰਕੀਟ ਤੋਂ ਸਾਹਮਣੇ ਆਈ ਹੈ। ਪੀਪੀਆਰ ਮਾਰਕੀਟ ਦੇ ਵਿੱਚ ਕੁਝ ਨੌਜਵਾਨਾਂ ਦੀ ਲੜਾਈ ਹੋ ਜਾਂਦੀ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਿੱਖ ਨੌਜਵਾਨ ਦੀ ਇੱਥੇ ਜਿਹੜੇ ਕਕਾਰ ਨੇ, ਜਿਹੜੇ ਉਸਦੀ ਸਿੱਖੀ ਮਰਿਆਦਾ ਹੈ, ਉਸ ਦੀ ਵੀ ਉਲੰਘਣਾ ਕੀਤੀ ਗਈ ਹੈ ਤੇ ਇੱਥੇ ਉਸ ਦੀ ਪੱਗ ਤੱਕ ਉਤਾਰ ਦਿੱਤੀ ਗਈ ਹੈ ਤੇ ਇੱਥੇ ਨੌਜਵਾਨਾਂ ਨੇ ਕੁਝ ਨੌਜਵਾਨਾਂ ਦੀ ਜੰਮ ਕੇ ਪਿਟਾਈ ਕੀਤੀ ਹੈ। ਦੋ ਧਿਰਾਂ ਦੀ ਆਪਸ ਦੇ ਵਿੱਚ ਸਰੇਆਮ ਬਾਜ਼ਾਰ ਦੇ ਵਿੱਚ ਲੜਾਈ ਹੋਈ ਹੈ ਤੇ ਵੱਡੀ ਗੱਲ ਤਾਂ ਇਹ ਹੈ ਕਿ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੀ ਕਈ ਵਾਰ ਮੂਕ ਦਰਸ਼ਕ ਬਣ ਜਾਂਦੀ ਹੈ, ਕਿਉਂਕਿ ਜਿਹੜੀ ਲੜਾਈ ਹੈ ਉਹ ਇਸ ਲੈਵਲ ਦੀ ਸੀ ਕਿ ਪੁਲਿਸ ਵੀ ਵਿੱਚ ਨਹੀਂ ਜਾ ਰਹੀ ਸੀ ਉਹਨਾਂ ਨੂੰ ਹਟਾਉਣ ਦੇ ਲਈ। ਇੱਥੇ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਵੀ ਖੜੀ ਹੋਈ ਹੈ ਮੂਕ ਦਰਸ਼ਕ ਬਣ ਕੇ, ਜਿਵੇਂ ਕਿ ਪਬਲਿਕ ਖੜੀ ਹੈ ਤੇ ਨੌਜਵਾਨ ਆਪਸ ਦੇ ਵਿੱਚ ਲੜਦੇ ਹੋਏ ਵੇਖੇ ਜਾ ਸਕਦੇ ਨੇ ਤੇ ਪੁਲਿਸ ਨੇ ਵੀ ਇਸ ਮਾਮਲੇ ਤੇ ਹੁਣ ਤੱਕ ਚੁੱਪੀ ਸਾਧੀ ਹੋਈ ਹੈ। ਤੇ ਪੀਪੀਆਰ ਮਾਰਕੀਟ ਦੀ ਇਸ ਘਟਨਾ ਤੇ ਪੁਲਿਸ ਪ੍ਰਸ਼ਾਸਨ ਦੇ ਦਾਅਵਿਆਂ ਦੀ, ਜਿਹੜੇ ਲਾਅ ਐਂਡ ਆਰਡਰ ਤੇ ਦਾਅਵੇ ਕੀਤੇ ਜਾਂਦੇ ਨੇ, ਉਸ ਦੀ ਪੋਲ ਤਾਂ ਖੁੱਲਣੀ ਸੀ, ਪਰ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਪੁਲਿਸ ਕਾਰਵਾਈ ਤਾਂ ਕਰੇਗੀ, ਪਰ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਕੁਝ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਤਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਕਿ ਜਿਵੇਂ ਫਿਲਮਾਂ 'ਚ ਵੇਖਦੇ ਹਾਂ ਕਿ ਜਦੋਂ ਘਟਨਾਵਾਂ ਵਾਪਰ ਜਾਂਦੀਆਂ ਨੇ ਤਾਂ ਹਮੇਸ਼ਾ ਹੀ ਪੁਲਿਸ ਐਂਡ ਦੇ ਵਿੱਚ ਪਹੁੰਚਦੀ ਹੈ, ਪਰ ਅੱਜ ਉਹ